ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਮੋਟਰਸਾਈਕਲ ਪਿੱਛੇ ਰਹਿਣਗੇ। ਸਭ ਤੋਂ ਪਹਿਲਾਂ ਸਾਊਂਡ ਵਾਲੀ ਗੱਡੀ।
ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ, ਮੈਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਬਲਵਿੰਦਰ ਕੁਮਾਰ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! देश की नेता कैसी हो?
देश की नेता कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
देश की नेता कैसी हो?
मायावती जैसी हो।
देश की नेता कैसी हो?
मायावती जैसी हो।
तख्त बदल दो, ताज बदल दो। तख्त बदल दो, ताज बदल दो। ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਦੇਸ਼ ਬਚਾਓ, ਦੇਸ਼ ਬਚਾਓ, ਰਾਜ ਨੂੰ ਬਚਾਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਕੁਮਾਰ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ
ਜਿੰਦਾਬਾਦ, ਜਿੰਦਾਬਾਦ!
देश की नेता कैसी हो?
मायावती जैसी हो।
देश की नेता कैसी हो?
मायावती जैसी हो।
ਆ ਗਿਆ ਬਈ, ਆ ਗਿਆ!
ਹਾਥੀ ਵਾਲਾ ਆ ਗਿਆ।
ਜਿੱਤੇਗਾ ਬਈ, ਜਿੱਤੇਗਾ!
ਹਾਥੀ ਵਾਲਾ ਜਿੱਤੇਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਲਵਿੰਦਰ ਕੁਮਾਰ ਜੀ ਐਡਵੋਕੇਟ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਲਵਿੰਦਰ ਕੁਮਾਰ ਜੀ ਐਡਵੋਕੇਟ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਤੁਹਾਡਾ ਝੰਡਾ
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ
ਬੀਐਸਪੀ ਵਾਲੇ ਆ।
ਕੁਮਾਰੀ ਮਾਇਆਵਤੀ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆ ਗਿਆ ਬਈ, ਆ ਗਿਆ!
ਹਾਥੀ ਵਾਲਾ ਆ ਗਿਆ!
देश की नेता कैसे हो? मायावती जैसी हो। देश की नेता कैसे हो? मायावती जैसी हो। ਬੇਈਮਾਨਾਂ ਦਾ ਰਾਜ ਬਦਲ ਦਿਓ। ਵਕਤ ਬਦਲ ਦਿਓ, ਰਾਜ ਬਦਲ ਦਿਓ। ਬੇਈਮਾਨਾਂ ਦਾ ਰਾਜ।
ਦੇਖੋ, ਕੱਲ੍ਹ ਅਸੀਂ ਸ਼ਹਿਰ 'ਚ ਵੀ ਬਹੁਤ ਵਧੀਆ ਰੋਡ ਸ਼ੋਅ ਕੱਢਿਆ ਔਰ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਆ, ਕਿਉਂਕਿ ਜਿਹੜੇ ਲੋਕ ਆ, ਜਿਹੜੀ ਮੌਜੂਦਾ ਵਿਵਸਥਾ ਆ, ਜਿਹੜੀ ਸਥਾਪਤੀ ਆ, ਕਿਉਂਕਿ ਸਾਰੀਆਂ ਪਾਰਟੀਆਂ, ਚਾਹੇ ਕਾਂਗਰਸ ਆ, ਬੀਜੇਪੀ ਆ, ਆਪ ਆ, ਅਕਾਲੀ ਦਲ ਬੀਜੇਪੀ ਰਹੀ ਆ, ਉਹ ਸਾਰੀਆਂ ਹੀ ਪਾਰਟੀਆਂ ਨੂੰ ਮੌਕਾ ਦੇ ਚੁੱਕੇ ਆ ਜਲੰਧਰ ਦੇ ਵਿੱਚ। ਔਰ ਜਿਹੜਾ ਇਹਨਾਂ ਵੱਲੋਂ ਵਿਵਸਥਾ ਸਥਾਪਿਤ ਕੀਤੀ ਗਈ ਸੀਗੀ, ਉਹ ਸਾਰਿਆਂ ਦੀ ਲੁੱਟ ਦਾ ਕਾਰਨ ਬਣੀ ਹੋਈ ਆ। ਇਸ ਕਰਕੇ ਲੋਕ ਇਹਨਾਂ ਸਾਰੀ ਪਾਰਟੀਆਂ ਔਰ ਜਿਹੜੀ ਇਹਨਾਂ ਵੱਲੋਂ ਲੋਕਾਂ ਦੇ ਖਿਲਾਫ ਬਣਾਈ ਵਿਵਸਥਾ ਸੀ, ਉਹਨੂੰ ਰੱਦ ਕਰਕੇ ਜਿਹੜੀ ਬਹੁਜਨ ਸਮਾਜ ਪਾਰਟੀ, ਜਿਹੜੀ ਅਸਲ ਬਦਲ ਹੈ, ਕਿਉਂਕਿ ਲੋਕੀ ਪਹਿਲਾਂ ਵੀ ਪੰਜਾਬ ਦੇ ਵਿੱਚ ਅਸਲ 'ਚ ਪਹਿਲਾਂ ਵੀ ਬਦਲਾਅ ਲੱਭਦੇ ਸੀ, ਇਸ ਵਾਰ ਪਰ ਪਹਿਲਾਂ ਫਰਜ਼ੀ ਬਦਲਾਅ ਸੀ, ਇਸ ਵਾਰ ਬਸਪਾ ਦੇ ਰਾਹੀਂ ਅਸਲ ਬਦਲਾਅ ਵੱਲ ਲੋਕ ਆ ਰਹੇ ਆ ਤੇ ਇਸ ਕਰਕੇ ਬਹੁਤ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ। ਦੇਖੋ, ਇਹੀ ਆ ਵੀ ਜਦੋਂ ਉਹ ਆਪਣੇ ਪਹਿਲੀ ਗੱਲ ਤੇ ਨਹੀਂ ਖੜੇ ਰਹੇ ਤੇ ਫਿਰ ਹੁਣ ਕਿੱਦਾਂ ਯਕੀਨ ਕੀਤਾ ਜਾ ਸਕਦਾ ਵੀ ਉਹ ਇਸ ਗੱਲ ਤੇ ਖੜੇ ਰਹਿਣਗੇ? ਇਸ ਕਰਕੇ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਗਵਾਈ ਆ, ਇਸੇ ਕਰਕੇ ਲੋਕ ਉਹਨਾਂ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਤੇ ਬਸਪਾ ਜਿਹੜੀ ਕਿ ਇੱਕ ਲੋਕਾਂ ਦੇ ਵਿਸ਼ਵਾਸ ਪਾਤਰ ਹਮੇਸ਼ਾ ਰਹੀ ਆ, ਇੱਕ ਕੈਂਡੀਡੇਟ ਦੇ ਤੌਰ ਤੇ ਵੀ ਅਸੀਂ ਹਮੇਸ਼ਾ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦਾ ਕੰਮ ਕੀਤਾ ਤੇ ਲੋਕ, ਜਲੰਧਰ ਦੇ ਲੋਕ ਇਸ ਗੱਲ ਨੂੰ ਜਾਣਦੇ ਆ, ਇਸ ਕਰਕੇ ਉਹ ਸਾਨੂੰ ਸਮਰਥਨ ਦੇ।
ਕਿਹੜੇ ਏਜੰਡੇ ਰਹਿਣਗੇ?
ਦੇਖੋ, ਆਪਣਾ ਸਾਰਾ ਹੀ, ਕਿਉਂਕਿ ਹੁਣ 1 ਮਿੰਟ ਮੈਂ ਦੱਸ ਨਹੀਂ ਸਕਦਾ, ਪਰ ਜੋ ਵੀ ਲੋਕਾਂ ਦੀ ਬਿਹਤਰੀ ਲਈ ਅਸੀਂ ਕਰ ਸਕਦੇ ਹਾਂ, ਚਾਹੇ ਕਾਨੂੰਨ ਵਿਵਸਥਾ ਨੂੰ ਸੁਧਾਰਨ ਦਾ ਮਸਲਾ ਆ, ਚਾਹੇ ਸਿਹਤ ਤੇ, ਸਿਹਤ ਬਹੁਤ ਬਹੁਤ ਵੱਡਾ ਮੁੱਦਾ ਆ, ਕਿਉਂਕਿ ਲੋਕੀ ਸਾਰੇ ਬਿਨਾਂ ਇਲਾਜ ਤੋਂ ਆ। ਸਰਕਾਰੀ ਤੌਰ ਤੇ ਆਪ ਸਰਕਾਰ ਵਿੱਚ, ਕਾਂਗਰਸ ਸਰਕਾਰ 'ਚ, ਬੀਜੇਪੀ ਦੀ ਸਰਕਾਰ 'ਚ ਕਿਸੇ ਲੋਕਾਂ ਨੂੰ ਇਲਾਜ ਨਹੀਂ ਮਿਲ ਰਿਹਾ। ਚਾਹੇ ਸਿਹਤ ਦਾ ਮੁੱਦਾ ਹੈ, ਸਿੱਖਿਆ ਦਾ ਮੁੱਦਾ ਹੈ, ਰੁਜ਼ਗਾਰ ਦਾ ਮੁੱਦਾ ਆ, ਪ੍ਰਸ਼ਾਸਨ ਤੋਂ ਲੋਕਾਂ ਦੇ ਕੰਮ ਕਰਾਉਣ ਮਤਲਬ ਸੁਧਾਰ ਦਾ ਮਸਲਾ ਹੈ, ਸਾਰੇ ਮਸਲੇ ਆ ਜਿਨ੍ਹਾਂ ਤੇ ਐਨਵਾਇਰਮੈਂਟ ਦਾ ਮਸਲਾ ਆ, ਇਹਨਾਂ ਸਾਰਿਆਂ ਤੇ ਅਸੀਂ ਕੰਮ ਕਰਾਂਗੇ। ਹੈਲੋ, ਨਸ਼ਾ ਦੇਖੋ ਸਰਕਾਰਾਂ ਦਾ ਆ, ਦੇਖੋ, ਜਿਹੜੀਆਂ ਸਰਕਾਰਾਂ ਆ, ਕਿਉਂਕਿ ਥੋੜੇ ਬਹੁਤੇ, ਥੋੜੇ ਜਿਹੇ ਬੰਦੇ ਆ ਜਿਹੜੇ ਸਾਰੇ ਪਾਵਰ ਦਾ, ਜਿਹੜੇ ਸਾਰੇ ਜਿਹੜੇ ਲੋਕ ਆ, ਜਿਹੜੇ ਪਾਵਰ ਦਾ ਸੈਂਟਰ ਸਾਂਭ ਕੇ ਬੈਠੇ ਆ, ਤੇ ਇਸ ਕਰਕੇ ਉਹ ਕਹਿੰਦੇ ਆ ਵੀ ਜਿਹੜੀ ਸੁਸਾਇਟੀ ਆ, ਇਹਨੂੰ ਪਤਾ ਨਾ ਲੱਗ ਜਾਵੇ ਸਾਡੀ ਲੁੱਟ ਬਾਰੇ, ਤੇ ਇਸ ਕਰਕੇ ਇਹਨੂੰ ਜਿਹੜਾ ਜਾਹਿਲਪੁਣੇ ਵੱਲ, ਤਬਾਹੀ ਵੱਲ ਲੈ ਕੇ ਜਾਓ। ਵੀ ਜਿੰਨਾ ਅਸੀਂ ਇਹਨੂੰ ਜਾਹਿਲਪੁਣੇ ਵੱਲ ਲੈ ਕੇ ਜਾਵਾਂਗੇ, ਜਿੰਨਾ ਅਸੀਂ ਨਿਘਾਰ ਵੱਲ ਲੈ ਕੇ ਜਾਵਾਂਗੇ, ਤਦੇ ਹੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਆ, ਉਹ ਤਾਸ਼ ਖੇਡਦੇ ਆ, ਉਹ ਬੱਕਰੀ ਚੋਂਦੇ ਆ। ਮੰਨ ਲਓ ਜਿੰਨਾ ਆਪਾਂ ਇਹਨਾਂ ਨੂੰ ਹੇਠਾਂ ਵੱਲ ਲੈ ਕੇ ਜਾਵਾਂਗੇ, ਓਨਾ ਜਿਹੜੇ ਲੋਕ ਇਸ ਵਿਵਸਥਾ 'ਚ ਕਾਬਜ਼ ਹੋ ਕੇ ਲੋਕਾਂ ਦੀ ਲੁੱਟ ਕਰ ਰਹੇ ਆ, ਉਹ ਪੱਕੀ ਹੋਊਗੀ। ਇਸ ਕਰਕੇ ਲੁੱਟ ਬਰਕਰਾਰ ਕਰਨ ਦਾ ਜਰੀਆ ਹੈ ਨਸ਼ਾ ਫੈਲਾਉਣਾ ਤੇ ਸਰਕਾਰਾਂ ਵੱਲੋਂ ਫੈਲਾਇਆ ਜਾ ਰਿਹਾ ਤੇ ਅਸੀਂ ਇਹਦੇ ਖਿਲਾਫ ਲਗਾਤਾਰ ਜਦੋਜਹਿਦ ਕਰ ਰਹੇ ਹਾਂ। ਇਸ ਕਰਕੇ ਝਾੜੂ ਵਾਲਿਆਂ ਸਾਡੇ ਤੇ ਪਰਚੇ ਵੀ ਪਾਏ ਸੀ, ਪਰ ਫਿਰ ਵੀ ਅਸੀਂ ਲੋਕਾਂ ਲਈ ਲੜ ਰਹੇ ਹਾਂ।